ਇਸੇ ਤਰ੍ਹਾਂ ਮਾਨਯੋਗ ਹੈਪੀ ਬੱਲਾ ਜੀ। ਬੋਲੇ ਸੋ ਨਿਹਾਲ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਇਹ ਜਿਹੜਾ ਆਪਾਂ ਕੈਂਪ ਲਾਇਆ, ਕਿਸ ਵਿਸ਼ੇ ਤੇ ਕੈਂਪ ਲਾਇਆ ਜੀ?
ਭਾਜੀ, ਪਹਿਲਾਂ ਤਾਂ ਮੈਂ ਤੁਹਾਡੀ ਸਾਰੀ ਟੀਮ ਦਾ Dainik Jalandhar ਦਾ ਇੱਥੇ ਆਉਣ ਤੇ ਸਵਾਗਤ ਕਰਦਾ। ਭਾਜੀ, ਇਹ ਆਪਣਾ ਚੌਥਾ ਮੈਡੀਕਲ ਕੈਂਪ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਸੇਵਾ ਸੁਸਾਇਟੀ ਵੱਲੋਂ, ਜਿਸ ਵਿੱਚ ਅੱਖਾਂ ਦੀ ਜਾਂਚ ਹੋ ਰਹੀ ਆ ਤੇ ਜਿੰਨੇ ਵੀ ਮਰੀਜ਼ ਆਪਰੇਸ਼ਨ ਜਿਹਨਾਂ ਨੂੰ ਲੋੜ ਹੋਈ, ਉਹਨਾਂ ਦੇ ਆਪਰੇਸ਼ਨ ਕਰਵਾ ਕੇ ਦਿੱਤੇ ਜਾਣਗੇ।
ਠੀਕ ਹੈ ਜੀ। ਠੀਕ।
ਤੇ ਇਸ ਦੇ ਨਾਲ ਹੀ ਭਾਜੀ ਖੂਨਦਾਨ ਕੈਂਪ ਚੱਲ ਰਿਹਾ ਆ ਭਾਜੀ।
ਠੀਕ ਹੈ ਜੀ।
ਤੇ ਸਾਰੇ ਜਿੰਨੇ ਸਾਡੇ ਪਿੰਡ ਵਾਸੀ ਐਨ ਆਰ ਆਈ ਸਮੂਹ ਇਲਾਕੇ ਦੇ ਸਹਿਯੋਗ ਨਾਲ ਚੌ- ਚੌਥਾ ਕੈਂਪ ਇਹ ਹੋ ਰਿਹਾ ਹੈ ਜੀ।
ਠੀਕ ਹੈ ਜੀ। ਤੇ ਤੁਸੀਂ ਭਾਜੀ ਹੋਰ ਕੀ ਸਹਾਇਤਾ ਕਰਦੇ ਹੋ ਗਰੀਬ ਲੋਕਾਂ ਦੀ?
ਸਾਡੇ ਭਾਜੀ ਇੱਕ ਹਨਾ ਪਿੰਡ ਨੇ ਵਿਲੱਖਣ ਸੇਵਾ ਕੀਤੀ ਆ। ਸਾਡੇ ਛੇ ਸਾਲ ਹੋ ਗਏ ਜੀ ਪਿੰਡ ਨੂੰ ਪ੍ਰਮਾਤਮਾ ਨੇ ਇਹ ਸੇਵਾ ਬਖਸ਼ੀ ਨੂੰ। ਜਿੰਨੇ ਸਾਡੇ ਪਿੰਡ ਵਿੱਚ ਮਰੀਜ਼ ਹੁੰਦੇ ਆ ਲੋੜਵੰਦ, ਚਾਹੇ ਕਿਸੇ ਦਾ ਆਪਰੇਸ਼ਨ ਹੋਣਾ ਹੋਵੇ, ਚਾਹੇ ਕਿਸੇ ਨੂੰ ਦਵਾਈ ਦੀ ਲੋੜ ਹੋਵੇ, ਕਿਸੇ ਨੂੰ ਰਾਸ਼ਨ ਦੀ ਲੋੜ ਹੋਵੇ, ਤੇ ਪਿੰਡ ਦੇ ਹੀ ਡੋਨਰ ਜਿੰਨੇ ਸਾਡੇ ਐਨ ਆਰ ਆਈ ਵੀਰ ਭਰਾ ਆ, ਉਹ ਸਾਥ ਦਿੰਦੇ ਆ ਤੇ ਉਸੇ ਲੋੜਵੰਦ ਪਰਿਵਾਰ ਦਾ ਪਿੰਡ ਵਿੱਚ ਹੀ ਹੱਲ ਹੁੰਦਾ ਜੀ। ਤੇ ਸੱਤ ਪਰਿਵਾਰਾਂ ਨੂੰ ਹੁਣ ਤੱਕ ਲੋੜਵੰਦ ਜਿਹੜੇ ਜਿਨ੍ਹਾਂ ਨੂੰ ਘਰ ਦੀ ਲੋੜ ਸੀ, ਛੱਤਾਂ ਹੈ ਨਹੀਂ ਸੀ ਜਾਂ ਛੱਤਾਂ ਗਿਰਨ ਵਾਲੀਆਂ ਸੀ, ਉਹਨਾਂ ਨੂੰ ਸੱਤ ਪਰਿਵਾਰਾਂ ਨੂੰ ਘਰ ਵੀ ਬਣਾ ਕੇ ਦਿੱਤੇ ਸਾਰਿਆਂ ਦੇ ਸਾਥ ਨਾਲ। ਤੇ ਹੋਰ ਜਿੱਦਾਂ ਕਿਤੇ ਵੀ ਸੇਵਾ ਹੁੰਦੀ ਆ, ਚਾਹੇ ਹੜ੍ਹ ਸੀ, ਚਾਹੇ ਕੋਈ ਹੋਰ ਵੀ ਆਫਤ ਆਉਂਦੀ ਆ, ਤੇ ਗੁਰੂ ਤੇਗ ਬਹਾਦਰ ਜੀ ਸੇਵਾ ਸੁਸਾਇਟੀ ਵੱਲੋਂ ਉੱਥੇ ਵੀ ਸੇਵਾਵਾਂ ਨਿਭਾਈਆਂ ਜਾਂਦੀਆਂ ਜੀ।
ਸਤਿ ਸ਼੍ਰੀ ਅਕਾਲ ਸਰ, ਤੁਸੀਂ ਅੱਜ ਇੱਥੇ ਅ, ਜਲੰਧਰ ਦੇ ਵਿੱਚ ਆਪਣਾ ਕੈਂਪ ਦੇ ਵਿੱਚ ਆਏ ਹੋ। ਸਰ, ਤੁਸੀਂ ਇਸ ਵਿਸ਼ੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਸੁਸਾਇਟੀ ਦੇ ਵਿੱਚ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਆ, ਅਸੀਂ ਅੱਜ ਉਸ ਸੇਵਾ ਦਾ ਇੱਕ ਹਿੱਸਾ ਬਣਨ ਵਾਸਤੇ ਪਹੁੰਚੇ ਹਾਂ। ਸਾਡਾ ਛੋਟਾ ਭਰਾ ਸੁੱਖ ਪਿੰਡ ਰੰਧਾਵਾ ਮਸੰਦਾਂ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਇੱਕ ਸਮਾਜ ਸੇਵਾ ਕਰ ਰਿਹਾ। ਨਾਲ ਸਾਰੇ ਪਤਵੰਤੇ ਸੱਜਣ, ਪੂਰੀ ਟੀਮ ਇਹਨਾਂ ਦੀ ਵਧਾਈ ਦੀ ਪਾਤਰ ਆ, ਜਿਹੜੇ ਸਮੇਂ-ਸਮੇਂ ਤੇ ਮੈਡੀਕਲ ਚੈੱਕਅਪ ਕੈਂਪ ਲਗਾਉਂਦੇ ਨੇ, ਖੂਨਦਾਨ ਕੈਂਪ ਲਾਉਂਦੇ ਨੇ, ਆਪਣੇ ਇਲਾਕੇ 'ਚ ਲੋੜਵੰਦਾਂ ਦੀ ਮਦਦ ਕਰਦੇ ਨੇ, ਕਿਸੇ ਦੀ ਇਲਾਜ ਦੇ ਵਿੱਚ, ਕਿਸੇ ਦੀ ਰਾਸ਼ਨ ਦੇ ਵਿੱਚ। ਅੱਜ ਲੋੜ ਆ ਸਾਡੇ ਸਮਾਜ ਦੇ ਵਿੱਚ ਐਸੇ ਨੌਜਵਾਨਾਂ ਨੂੰ ਅੱਗੇ ਆਉਣ ਦੀ, ਕਿਉਂਕਿ ਸਮਾਂ ਸੀ ਇੱਕ ਜਦੋਂ ਪੰਜਾਬ ਦੇ ਵਿੱਚ ਕੋਈ ਭੁੱਖੇ ਢਿੱਡ ਨਹੀਂ ਸੌਂਦਾ ਸੀ, ਕੋਈ ਇਲਾਜ ਤੋਂ ਬਿਨਾਂ ਜਾਂ ਕੋਈ ਲਵਾਰਸ ਨਹੀਂ ਸੀ ਹੁੰਦਾ। ਪਰ ਅੱਜ ਪੰਜਾਬ ਦੇ ਵਿੱਚ ਸਾਡੀ ਇਹ ਤਰਾਸਦੀ ਕਹਿ ਦਈਏ, ਸਾਡੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਹਿ ਦਈਏ ਜਾਂ ਜਾਣ ਬੁੱਝ ਕੇ ਪੰਜਾਬ ਨੂੰ ਟਾਰਗੇਟ ਕਰਨਾ ਕਹਿ ਦਈਏ, ਸਾਡੇ ਪੰਜਾਬ ਦੇ ਉੱਤੇ ਅੱਜ ਐਸੇ ਹਾਲਾਤ ਬਣ ਗਏ ਨੇ।
ਜੀ ਸਰ। ਜੀ।
ਚਿੱਟੇ ਨੇ ਬਹੁਤ ਸਾਰੇ ਘਰ ਬਰਬਾਦ ਕਰਤੇ।
ਜੀ ਸਰ।
ਤੇ ਜਿਹੜਾ ਪੰਜਾਬ ਅੰਨਦਾਤਾ ਕਹਾਉਂਦਾ ਸੀ, ਅੱਜ ਉਹਦੇ ਵਿੱਚ ਬਹੁਤ ਸਾਰੇ ਲੋਕ ਲਾਵਾਰਸ ਘੁੰਮ ਰਹੇ ਨੇ, ਪ੍ਰਸ਼ਾਦਾ ਪਾਣੀ ਛਕਣ ਤੋਂ ਵੀ ਮੁਹਤਾਜ ਨੇ। ਆਪਣਿਆਂ ਨੇ ਉਹਨਾਂ ਨੂੰ ਛੱਡਤਾ, ਦੁਤਕਾਰਤਾ। ਜਿੱਥੇ ਖੂਨ ਚਿੱਟਾ ਹੋ ਜਾਵੇ, ਉੱਥੇ ਲੋੜ ਆ ਫਿਰ ਐਸੇ ਨੌਜਵਾਨਾਂ ਨੂੰ ਅੱਗੇ ਆਉਣ ਦੀ, ਜਿਹੜੇ ਆਪਣਾ ਸਮਝ ਕੇ ਉਹਨਾਂ ਨੂੰ ਅੱਗੇ ਹੋ ਕੇ ਉਹਨਾਂ ਦੀ ਬਾਂਹ ਫੜਨ, ਉਹਨਾਂ ਦਾ ਸਾਥ ਦੇਣ। ਤੇ ਅਸੀਂ ਅੱਜ ਇੱਥੇ ਰੰਧਾਵਾ ਮਸੰਦਾ ਨਗਰ 'ਚ ਪਹੁੰਚੇ ਹਾਂ ਤੇ ਇੱਥੇ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ, ਹਰ ਸਾਲ ਕੀਤਾ ਜਾਂਦਾ। ਇਹ ਚੌਥਾ ਮੈਡੀਕਲ ਚੈੱਕਅਪ ਕੈਂਪ ਆ। ਤੇ ਇਸੇ ਤਰ੍ਹਾਂ ਇਹਨਾਂ ਨੂੰ ਅੱਗੋਂ ਵੀ ਸੱਚੇ ਪਾਤਸ਼ਾਹ ਹਿੰਮਤ ਬਖਸ਼ਣ, ਇਹ ਸੇਵਾ ਕਰਦੇ ਰਹਿਣ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਿੰਦ ਦੀ ਚਾਦਰ, ਉਹਨਾਂ ਦੇ ਦੱਸੇ ਰਾਹ ਤੇ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਠੀਕ, Thank.